Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਸੋ ਬਰਾਤ ਬੜੇ ਧੂਮ-ਧਾਮ ਦੇ ਨਾਲ, ਵਾਜੇ ਗਾਜਿਆਂ ਦੇ ਨਾਲ ਆਪਣੀ UK ਵਾਲੀ ਨੂੰਹ ਲੈਣ ਦੇ ਲਈ ਗਿਆ ਸੀ, ਲੇਕਿਨ ਜਦੋਂ ਅੱਗੇ ਉਹ ਪਹੁੰਚਿਆ, ਪਿੰਡ ਦੇ ਵਿੱਚ ਪਹੁੰਚੇ ਤਾਂ ਅੱਗੇ ਨਾ ਲਾੜੀ ਮਿਲੀ ਤੇ ਨਾ ਪੈਲਸ। ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਇੱਕ ਸਾਹਮਣੇ ਆਇਆ ਹੈ, ਜਿੱਥੋਂ ਅੰਮ੍ਰਿਤਸਰ ਤੋਂ ਬਰਾਤ ਨਿਕਲਦੀ ਹੈ 40-45 ਬੰਦਿਆਂ ਦੀ, ਮੋਗੇ ਆਪਣੀ UK ਵਾਲੀ ਨੂੰਹ ਲੈਣ ਦੇ ਲਈ ਗਏ ਤਾਂ ਉੱਥੇ ਅੱਗੇ ਨਾ ਤਾਂ ਲਾੜੀ ਮਿਲਦੀ ਹੈ ਤੇ ਨਾ ਹੀ ਉਸ ਦਾ ਪਰਿਵਾਰ ਦਾ ਕੋਈ ਮੈਂਬਰ, ਨਾ ਕਿਤੇ ਟੈਂਟ ਲੱਗਿਆ ਦਿਖਿਆ ਤੇ ਨਾ ਕੋਈ ਗਾਣੇ ਵਾਜੇ ਵੂਜੇ ਉੱਥੇ ਵੱਜ ਰਹੇ ਸਨ। ਲੇਕਿਨ ਜਦੋਂ ਬਰਾਤ ਉੱਥੇ ਪਹੁੰਚੀ, ਉਹਨਾਂ ਨੇ ਆਲੇ ਦੁਆਲੇ ਜਾ ਕੇ ਲੋਕਾਂ ਨੂੰ ਪੁੱਛਿਆ ਕਿ ਆਹ ਲੜਕੀ ਤੁਸੀਂ ਕਿਤੇ ਦੇਖੀ ਹੈ, ਇਹਨਾਂ ਦਾ ਘਰ ਕਿੱਥੇ ਹੈ, ਸਾਨੂੰ ਥੋੜਾ ਦੱਸ ਦਿਓਗੇ? ਲੇਕਿਨ ਪਿੰਡ ਵਾਲਿਆਂ ਨੇ ਤਾਂ ਅੱਗੋਂ ਕਿਹਾ ਕਿ ਸਾਨੂੰ ਸਾਡੇ ਮਹੱਲੇ ਦੀ ਤਾਂ ਇਹ ਕੁੜੀ ਹੀ ਨਹੀਂ ਲੱਗਦੀ, ਸਾਡੇ ਮਹੱਲੇ 'ਚ ਤਾਂ ਇਹ ਰਹਿੰਦੇ ਹੀ ਨਹੀਂ। ਸੋ ਤੁਸੀਂ ਵੇਖੋ ਕਿ ਕਿੰਨਾ ਵੱਡਾ ਪਰਿਵਾਰ ਨੂੰ ਇਹ ਸਦਮਾ ਲੱਗਿਆ ਹੋਵੇਗਾ ਕਿ 40-45 ਬੰਦੇ ਆਪਣੀ ਨੂੰਹ ਨੂੰ ਲੈਣ ਦੇ ਲਈ ਗਏ ਸਨ, ਬਰਾਤ ਲੈ ਕੇ ਗਏ, ਲੇਕਿਨ ਅੱਗੋਂ ਉਹਨਾਂ ਨੂੰ ਬੇਰੰਗ ਜਿਹੜਾ ਵਾਪਸ ਪਰਤਣਾ ਪਿਆ। ਅਸਲ ਦੇ ਵਿੱਚ ਉਹ ਦੱਸ ਦਈਏ ਕਿ ਲੜਕੇ ਦੀ ਭਰਜਾਈ ਦੇ ਵੱਲੋਂ ਹੀ ਆਪਣੇ ਦਿਓਰ ਦਾ ਰਿਸ਼ਤਾ ਜੋ ਹੈ ਆਪਣੇ ਮਾਮੇ ਦੀ ਲੜਕੀ ਦੇ ਨਾਲ ਕਰਵਾਇਆ ਜਾ ਰਿਹਾ ਸੀ, ਜੋ UK ਰਹਿੰਦੀ ਸੀ। ਭਰਜਾਈ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਮਾਮਾ ਜੀ ਦੀ ਬੇਟੀ, ਜਿਹੜੀ ਕਿ ਇਹਨਾਂ ਦੇ ਦੱਸਿਆ ਜਾ ਰਿਹਾ ਹੈ ਕਿ ਮੇਰੇ ਮੰਮੀ ਜੀ ਦੇ ਚਾਚਾ ਜੀ, ਅੱਗੋਂ ਉਹਨਾਂ ਦੇ ਲੜਕੇ ਦੀ ਇਹ ਲੜਕੀ ਸੀ, ਮਤਲਬ ਅੱਗੋਂ ਸ਼ਰੀਕਾ ਪੈਂਦਾ ਸੀ ਜਿੱਥੋਂ ਇਹਨੇ ਆਪਣੇ ਦਿਓਰ ਦਾ ਵਿਆਹ ਕਰਵਾਉਣਾ ਸੀ। ਲੇਕਿਨ ਉਸ ਤੇ ਅੱਗੇ ਜਾ ਕੇ ਪੁਆੜਾ ਇਹ ਪੈ ਜਾਂਦਾ ਹੈ ਕਿ ਲੜਕੀ ਵਾਲੇ ਹੀ ਨਹੀਂ ਲੱਭਦੇ। ਜਦੋਂ ਸਵਾਲ ਕੀਤਾ ਗਿਆ, ਅਸਲ ਦੇ ਵਿੱਚ ਤੁਸੀਂ ਵੇਖੋ ਕਿ ਮਾਮਿਆਂ ਦਾ ਘਰ ਹੋਵੇ ਤੇ ਕੋਈ ਗਿਆ ਨਾ ਹੋਏ, ਇਹ ਕਿੰਜ ਹੋ ਸਕਦਾ ਹੈ? ਤਾਂ ਭਰਜਾਈ ਨੂੰ ਜਦੋਂ ਸਵਾਲ ਕੀਤੇ ਗਏ ਕਿ ਤੁਹਾਨੂੰ ਨਹੀਂ ਸੀ ਪਤਾ ਕਿ ਇੱਥੇ ਤੁਸੀਂ ਆ ਕੇ ਨਹੀਂ ਸੀ ਵੇਖਿਆ, ਜਾਂ ਮੁੰਡੇ ਨੇ ਕੁੜੀ ਨੂੰ ਨਹੀਂ ਵੇਖਿਆ ਜਾਂ ਕੁੜੀ ਨੇ ਮੁੰਡੇ ਨੂੰ ਨਹੀਂ ਵੇਖਿਆ, ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਜਦੋਂ ਵਿਆਹੀ ਸੀ, ਵਿਆਹ ਤੋਂ ਪਹਿਲਾਂ ਅੱਜ ਤੋਂ 10-12 ਸਾਲ ਪਹਿਲਾਂ ਇੱਥੇ ਆਈ ਸੀ ਤੇ ਹੁਣ ਤਾਂ ਮੋਗਾ ਬੜਾ ਬਦਲ ਗਿਆ ਹੈ। ਮੈਂ ਬੜੇ ਲੰਮੇ ਸਮੇਂ ਤੋਂ ਇੱਥੇ ਆਈ ਨਹੀਂ ਤੇ ਮੇਰੇ ਫੋਨ ਦੇ ਉੱਤੇ ਹੀ ਗੱਲ ਹੋ ਰਹੀ ਸੀ। ਹਾਲਾਂਕਿ ਸਾਡੀ ਕੱਲ ਵੀ ਗੱਲ ਹੋਈ ਹੈ ਲੜਕੀ ਦੇ ਨਾਲ, ਵਿਆਹ ਦੀਆਂ ਅਸੀਂ ਫੋਨ ਦੇ ਉੱਤੇ ਤਿਆਰੀਆਂ ਕੀਤੀਆਂ ਨੇ। ਲੜਕੀ UK ਰਹਿੰਦੀ, ਪਰਿਵਾਰ UK ਰਹਿੰਦਾ, ਲੇਕਿਨ ਇੱਥੇ ਉਹਨਾਂ ਦਾ ਮੋਗੇ ਦੇ ਵਿੱਚ ਘਰ ਸੀ। ਇੱਥੋਂ ਤੱਕ ਕਿ ਗਲੀ ਦਾ ਨੰਬਰ ਸਾਰਾ ਕੁਝ ਜਿਹੜਾ ਹੈ ਲੜਕੀ ਦੇ ਵੱਲੋਂ ਫੋਨ ਦੇ ਉੱਤੇ ਦੱਸਿਆ ਗਿਆ ਕਿ ਤੁਸੀਂ ਸਵੇਰੇ ਇੰਨੇ ਵਜੇ ਇੱਥੇ ਪਹੁੰਚ ਜਾਇਓ, ਲੇਕਿਨ ਜਦੋਂ ਉੱਥੇ ਪਹੁੰਚੇ ਅੱਗੇ ਨਾ ਲਾੜੀ ਮਿਲੀ ਨਾ ਕੋਈ ਪੈਲਸ ਮਿਲਿਆ। ਵੇਖੋ ਕਿੰਨਾ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਇੱਕ ਪਰਿਵਾਰ ਦੇ ਵੱਲੋਂ UK ਦੀ ਲੜਕੀ ਦੇ ਨਾਲ ਰਿਸ਼ਤਾ ਜਿਹੜਾ ਤੈਅ ਕੀਤਾ ਜਾਂਦਾ ਆਪਣੇ ਮੁੰਡੇ ਦਾ, ਭਰਜਾਈ ਦੇ ਵੱਲੋਂ ਆਪਣੇ ਦਿਓਰ ਦਾ ਰਿਸ਼ਤਾ ਕਰਵਾਇਆ ਗਿਆ। ਅਕਸਰ ਦਿਓਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਭਰਜਾਈ ਜਾਂ ਉਹਦੀ ਭਾਬੀ ਜਿਹੜਾ ਰਿਸ਼ਤਾ ਲੈ ਕੇ ਆਏ, ਤੇ ਇਸੇ ਤਰ੍ਹਾਂ ਇਹ ਭਾਬੀ ਜਿਹੜਾ ਪੁੰਨ ਦਾ ਕੰਮ ਕਰਨ ਜਾ ਰਹੀ ਸੀ, ਲੇਕਿਨ ਅੱਗੋਂ ਅਜਿਹਾ ਪੁਆੜਾ ਪਿਆ ਕਿ ਪੂਰੇ ਰਿਸ਼ਤੇਦਾਰੀ ਦੇ ਵਿੱਚ ਉਸ ਦੀ ਹੀ ਥੂ ਥੂ ਹੋ ਰਹੀ ਹੈ। ਉਸ ਦਾ ਕਹਿਣਾ ਕਿ ਮੇਰਾ ਤਾਂ ਆਪਣਾ ਘਰ ਉੱਜੜ ਗਿਆ, ਮੇਰੇ ਮਾਮੇ ਦੀ ਲੜਕੀ ਦੇ ਵੱਲੋਂ ਮੇਰੇ ਮਾਮਿਆਂ ਮੇਰੇ ਚਾਚਿਆਂ ਕਰਕੇ ਸਾਰਾ ਕੁਝ ਜਿਹੜਾ ਹੋਇਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਮੈਨੂੰ ਵੀ ਧੋਖਾ ਜਿਹੜਾ ਦਿੱਤਾ ਗਿਆ। ਇਸੇ ਤੋਂ ਬਾਅਦ ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਇਹ ਭਰਜਾਈ ਜਿਸ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਰਿਸ਼ਤਾ ਹੋਇਆ, ਕਿਵੇਂ ਫੋਨ ਦੇ ਉੱਤੇ ਅਸੀਂ ਗੱਲਬਾਤ ਕੀਤੀ, ਸਾਰਾ ਤੁਸੀਂ ਵੇਖੋ। ਕਾਰਡ ਕੂਡ ਵੀ ਬਣੇ ਸੀ, ਕਾਰਡ ਦੀ ਤਸਵੀਰ ਵੀ ਤੁਹਾਨੂੰ ਨਾਲ ਦਿਖਾ ਰਹੇ ਹਾਂ। ਸਪੈਸ਼ਲ ਉੱਤੇ UK ਵਾਲੇ ਲਿਖਿਆ ਗਿਆ ਕਿ UK ਦੀ ਨੂੰਹ ਹੈ ਇਹਨਾਂ ਦੀ, UK ਦਾ ਹੀ ਪੂਰਾ ਪਰਿਵਾਰ ਹੈ ਜਿਸ ਦੇ ਨਾਲ ਇਹਨਾਂ ਨੇ ਰਿਸ਼ਤਾ ਕੀਤਾ ਸੀ। ਪਰ ਹੁਣ ਮਾਮਲਾ ਕੀ ਹੋਇਆ, ਕਿੱਧਰ ਗਈ ਬਰਾਤ ਲੈ ਕੇ ਜਿਹੜੇ ਪਹੁੰਚੇ ਸਨ, ਲਾੜੀ ਕਿੱਥੇ ਹੈ, ਲਾੜੀ ਦਾ ਘਰ ਕਿੱਥੇ ਹੈ, ਕਿ ਹੁਣ ਉਹਨਾਂ ਦਾ ਕੋਈ ਫੋਨ ਜਾਂ ਕੁਝ ਵੀ ਨਹੀਂ ਲੱਗ ਰਿਹਾ, ਇਹ ਕੁਝ ਵੀ ਪਤਾ ਨਹੀਂ ਹੈ। ਲੇਕਿਨ ਲਾੜਾ ਜਿਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਲਾਲ ਪੱਗ ਬੰਨ੍ਹ ਕੇ ਪੁੱਜਾ ਸੀ, ਲੇਕਿਨ ਹੱਥ ਤੇ ਲੱਗੀ ਮਹਿੰਦੀ ਵੇਖ ਕੇ ਰੋਂਦਾ ਕਿ ਇਹ ਮੇਰੇ ਨਾਲ ਕੀ ਵਾਪਰ ਗਿਆ, ਮੈਂ ਤਾਂ ਆਪਣੀ UK ਵਾਲੀ ਵਹੁਟੀ ਲੈ ਕੇ ਆਉਣੀ ਸੀ। ਘਰੋਂ ਕਿੰਨੇ ਚਾਵਾਂ ਦੇ ਨਾਲ ਪਰਿਵਾਰ ਤੁਰਿਆ ਹੋਵੇਗਾ, ਕਿਉਂਕਿ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੂਰੀ ਤਿਆਰੀ, ਤੁਸੀਂ ਵੇਖੋ ਜਦੋਂ ਵੀ ਵਿਆਹ ਕਰਦੇ ਆ ਤਾਂ ਕਿੰਨਾ ਖਰਚਾ ਹੁੰਦਾ, ਕਹਿੰਦੇ 4 ਤੋਂ 5 ਲੱਖ ਅਸੀਂ ਖਰਚ ਚੁੱਕੇ ਸੀ, ਲੇਕਿਨ ਨਾ ਤਾਂ ਇਹ ਪਰਿਵਾਰ ਵਾਲਿਆਂ ਨੇ ਸਾਡੇ ਤੋਂ ਕੋਈ ਖਰਚਾ ਖੁਰਚਾ ਲਿਆ, ਲੇਕਿਨ ਆਪਣੇ ਪੱਧਰ ਤੇ ਅਸੀਂ ਖਰਚਾ, ਕਿਉਂਕਿ ਨੂੰਹ ਦੇ ਕੱਪੜੇ ਲੀੜੇ ਸਾਰੇ ਬਣਾਏ, ਉਸੇ ਪਰਿਵਾਰ ਦੇ ਲੀੜੇ ਲੱਤੇ ਸਾਰੇ ਬਣਾਏ, ਅਸੀਂ ਬਰਾਤ ਲੈ ਕੇ ਇੱਥੇ ਪਹੁੰਚੇ, ਲੇਕਿਨ ਪੂਰੇ ਰਿਸ਼ਤੇਦਾਰੀ ਦੇ ਵਿੱਚ ਸਾਡੀ ਥੂ ਥੂ ਹੋ ਗਈ ਹੈ ਕਿ ਅਸੀਂ ਵਾਜੇ ਗਾਜਿਆਂ ਦੇ ਨਾਲ ਇੰਨੇ ਚਾਵਾਂ ਦੇ ਨਾਲ ਇੱਥੋਂ ਨਿਕਲੇ ਤੇ ਅੱਜ ਲਾੜਾ ਵੀ ਮੱਥੇ ਤੇ ਹੱਥ ਮਾਰ ਕੇ ਰੋ ਰਿਹਾ ਕਿ ਅੱਜ ਮੇਰੇ ਨਾਲ ਕੀ ਹੋ ਗਿਆ। ਸੋ ਇਸ ਮੌਕੇ ਤੇ ਜਦੋਂ ਭਰਜਾਈ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੜਕੇ ਦੇ ਭਰਾ ਨਾਲ ਕੋਸ਼ਿਸ਼ ਕੀਤੀ ਗੱਲਬਾਤ ਦੀ, ਕੀ ਕੁਝ ਕਹਿੰਦੇ ਉਹ ਨਜ਼ਰ ਆਏ ਨੇ, ਉਹ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਅੰਮ੍ਰਿਤਸਰ।
ਤੁਸੀਂ ਕੋਈ ਰਿਸ਼ਤਾ ਕਰਵਾਇਆ ਸੀ ਆਪਦੇ ਦਿਓਰ ਦਾ?
ਹਾਂਜੀ।
ਕੌਣ ਸੀ ਲੜਕੀ ਜੋ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ UK ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚੋ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਨਹੀਂ, ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਆ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ। ਇਹ ਤਾਂ ਸਾਰਾ ਕਾਨੂੰਨ ਵੀ ਇਨਸਾਫ ਦੇ ਸਕਦਾ ਆ।
ਹੁਣ ਤੁਹਾਡਾ ਸਹੁਰਾ ਪਰਿਵਾਰ ਕੀ ਕਹਿ ਰਿਹਾ ਤੁਹਾਨੂੰ?
ਮੈਨੂੰ ਭਾਜੀ, ਮੇਰੇ ਨਾਲ ਚ ਕੋਈ ਗੱਲ ਹੀ ਨਹੀਂ ਹੈਗੀ। ਇਹਨਾਂ ਨੂੰ ਪਤਾ ਹੋਊਗਾ ਕੀ ਕਹਿਣਾ ਚਾਹੁੰਦੇ ਆ। ਜੋ ਭਾਜੀ ਇਹ ਚਾਹੁੰਦੇ ਆ ਉਹ ਇਹ ਆਪਣੇ ਹਿਸਾਬ ਨਾਲ ਦੱਸਦੇ ਆ।
ਨਹੀਂ, ਜਦੋਂ ਥੋੜੀ ਦੇਰ ਪਹਿਲਾਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਸੀ ਵੀ ਤੁਸੀਂ ਕਿਹਾ ਮੇਰਾ ਵੀ ਘਰ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਟੁੱਟ ਗਿਆ ਭਾਜੀ ਮੇਰਾ ਘਰ ਤਾਂ। ਮੇਰਾ ਕਿਸੇ ਨੇ ਨਹੀਂ ਤੋੜਿਆ, ਮੇਰੇ ਮਾਮੇ ਨੇ ਤੇ ਮਾਸੀਆਂ ਨੇ ਤੋੜਿਆ ਮੇਰਾ ਘਰ, ਮੇਰਾ ਕਿਸੇ ਨੇ ਨਹੀਂ ਤੋੜਿਆ।
ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਜੀ?
ਮੈਂ ਪਿੱਛੋਂ ਜਲੰਧਰ ਤੋਂ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜਿਹੜਾ ਇਹਨਾਂ ਨਾਲ ਇਦਾਂ ਦਾ ਭਾਣਾ ਵਰਤਿਆ ਤੁਹਾਡੇ ਸਹੁਰਾ ਪਰਿਵਾਰ ਨਾਲ?
ਮੈਂ ਭਾਜੀ ਮੈਂ ਕਹਿੰਦੀ ਵੀ ਜੋ ਜੋ ਬਣਦਾ ਆ, ਜੋ ਇਹਨਾਂ ਦਾ ਹੋਇਆ, ਮੈਂ ਦੇਣਦਾਰ, ਪਰ ਮੈਂ ਉਸ ਘਰ 'ਚ ਵਸਣਾ ਆ।
ਤੇ ਗੱਲ ਸੁਣੋ, ਤੁਹਾਡੇ ਮਿਸੇ ਨੇ ਇੱਕ ਰਿਸ਼ਤਾ ਕਰਵਾਇਆ ਸੀ ਤੁਹਾਡੇ ਭਰਾ ਦਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਭਾਜੀ ਵੇਖੋ, ਰਿਸ਼ਤਾ ਤਾਂ ਚਲੋ ਕਰਵਾਇਆ। ਹਾਂਜੀ, ਮੇਰੀ ਵਾਈਫ ਨੇ ਰਿਸ਼ਤਾ ਕਰਾਇਆ ਸੀ ਆਪਣੇ ਮੇਰੀ ਸਾਲੀ ਦੇ ਨਾਲ, ਮਾਮਾ ਜੀ ਦੀ ਬੇਟੀ ਸੀ।
ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ?
ਅਸੀਂ 6 ਗੱਡੀਆਂ, 30 ਤੋਂ 35 ਦੇ ਲੱਗ ਬੰਦੇ ਆਏ ਆ। ਠੀਕ ਹੈ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਹੋਇਆ ਤੁਹਾਡੇ ਨਾਲ?
ਭਾਜੀ ਇੱਥੇ ਆ ਕੇ ਦੇਖ ਰਹੇ ਆ, ਰਵਾਇਲ ਪੈਲਸ ਕੀਤਾ ਸੀ, ਉੱਥੇ ਗਏ, ਉੱਥੇ ਵੀ ਕੁਛ ਨਹੀਂ। ਤੇ ਗੁਰਦੁਆਰੇ ਗਿਆ, ਗੁਰਦੁਆਰੇ ਵੀ ਗਏ, ਦੋ ਤਿੰਨ ਗੁਰਦੁਆਰੇ ਵੇਖੇ, ਉੱਥੇ ਵੀ ਕੁਛ ਨਹੀਂ। ਉਹਨਾਂ ਨੇ ਫੋਨ ਕੀਤਾ, ਸਾਡੇ ਮੋਹਰ ਬੰਦਿਆਂ ਨੇ ਕੀਤਾ, ਉਹ ਆਂਦੇ ਵੀ ਨਹੀਂ, ਕੁਛ ਹੈ ਹੀ ਨਹੀਂ।
ਤੁਹਾਡੇ ਮਿਸੇ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਤਕਰਾਰ ਹੋ ਗਈ ਆ।
ਹਾਂਜੀ।
ਤੁਹਾਡੇ ਮਿਸੇ ਕਹਿੰਦੇ ਸਾਡੇ ਘਰ 'ਚ ਤਕਰਾਰ ਹੋ ਗਈ, ਕਿਸ ਗੱਲ ਨੂੰ ਲੈ ਕੇ?
ਬਿਲਕੁਲ ਜੀ ਹੋ ਗਈ ਹੈ। ਵੇਖੋ, ਜੇ ਛੋਟੇ ਦਾ ਨਹੀਂ ਹੋਣਾ ਤੇ ਫਿਰ ਆਪਾਂ ਵੇਖੋ, ਇਹਨਾਂ ਨੇ ਰਿਸ਼ਤਾ ਦਿੱਤਾ, ਆਪਾਂ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ।
ਕੋਈ ਪੈਸੇ ਧੇਲੇ ਦੀ ਠੱਗੀ ਤਾਂ ਨਹੀਂ ਵੱਜੀ ਤੁਹਾਡੇ ਨਾਲ?
ਭਾਜੀ ਹੁਣ ਤੱਕ ਤਾਂ ਰੁਪਈਆ 5 ਲੱਖ ਤੁਹਾਡਾ ਲੱਗ ਗਿਆ।
ਕਿਸ ਚੀਜ਼ ਤੇ ਲੱਗ ਗਏ 5 ਲੱਖ ਰੁਪਇਆ?
ਭਾਜੀ ਪਹਿਲੋਂ ਮੇਰੇ ਵਿਆਹ ਤੇ ਲੱਗਾ ਉਸ ਤੋਂ
ਉਹ ਨਹੀਂ ਜੀ, ਅੱਜ ਇਸ ਵਿਆਹ ਦੀ ਗੱਲ ਕਰੋ।
ਅੱਛਾ ਜੀ, ਇਹ ਤੋਂ ਤੁਹਾਡੇ ਸਾਹਮਣੇ ਹੈ ਜੀ, ਇਹ ਗੱਡੀਆਂ ਆਈਆਂ, ਘਰ ਵੀ ਪ੍ਰੋਗਰਾਮ 3-4 ਦਿਨ ਤੋਂ 5 ਦਿਨ ਤੋਂ ਪਹਿਲਾਂ ਚੱਲ ਰਿਹਾ ਵਾ।
ਹਾਂ।
ਚੱਕ ਮੇਰੇ ਗਏ ਆ, 10 50,000 ਦਾ ਗਿਆ, 10,000 ਦਾ ਗਿਆ, 12,500 ਦਾ ਗਿਆ, ਮੇਰਾ ਚੱਕ ਗਿਆ ਖੁਦ ਦਾ।
ਹੁਣ ਕਿੰਨੀਆਂ ਗੱਡੀਆਂ ਲੈ ਕੇ ਆਏ ਸੀ ਤੁਸੀਂ?
6 ਗੱਡੀਆਂ ਆਈਆਂ ਭਾਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ। ਇਨਸਾਫ ਇਹੋ ਚਾਹੀਦਾ ਵੀ ਜੇ ਬਹੁਤੇ ਆ ਤਾਂ ਸਾਡੇ ਨਾਲ ਕੁੜੀ ਤੋਰ ਦੇਣ।